ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਈ। ਸਾਧ ਸੰਗਤ ਜੀਓ, ਆਪ ਜੀ ਦੇ ਨਾਲ ਅੱਜ ਸੰਤ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ ਮਹਾਂਪੁਰਸ਼ਾਂ ਦੇ ਜੀਵਨ ਨਾਲ ਸੰਬੰਧਿਤ ਜੋ ਮਹਾਂਪੁਰਸ਼ਾਂ ਨੇ ਆਪਣੇ ਸੱਚਖੰਡ ਜਾਣ ਤੋਂ ਪਹਿਲਾਂ ਭਵਿੱਖਤ ਵਚਨ ਕੀਤੇ ਸਨ ਕਿ ਸਮਾਂ ਕਿਸ ਤਰ੍ਹਾਂ ਦਾ ਆਵੇਗਾ ਤੇ ਉਸ ਸਮੇਂ ਤੋਂ ਜੋ ਸਮਾਂ ਮਾੜਾ ਹੋਵੇਗਾ, ਆਪਾਂ ਨੇ ਕਿਸ ਤਰ੍ਹਾਂ ਬਚਣਾ ਹੈ, ਕਿਸ ਤਰ੍ਹਾਂ ਆਪਾਂ ਆਪਣੀ ਆਪਣੇ ਪਰਿਵਾਰ ਦੀ ਰੱਖਿਆ ਕਰ ਸਕਦੇ ਹਾਂ, ਉਸ ਬਾਰੇ ਕੁਝ ਵਿਚਾਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ ਨੇ। ਸੰਤ ਬਾਬਾ ਰਾਮ ਸਿੰਘ ਜੀ ਗੰਢੂਆਂ ਵਾਲੇ ਮਹਾਂਪੁਰਸ਼ ਜਿਨ੍ਹਾਂ ਨੇ ਸੰਗਤ ਕੀਤੀ ਹੈ, ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼, ਦੋਹੇ ਮਹਾਂਪੁਰਸ਼ਾਂ ਦਾ ਆਪਸ ਦੇ ਵਿੱਚ ਇੰਨਾ ਗੂੜ੍ਹਾ ਪ੍ਰੇਮ ਸੀ। ਇਕੱਠੇ ਪ੍ਰਸ਼ਾਦਾ ਛਕਦੇ ਸਨ, ਇੱਕ ਦੂਜੇ ਦਾ ਮਹਾਂਪੁਰਸ਼ਾਂ ਨੂੰ ਪੂਰਨ ਭੇਦ ਸੀਗਾ। ਸੰਗਤ ਜੀ, ਜਾਣ ਤੋਂ ਪਹਿਲਾਂ ਇੱਕ ਵਾਰੀ ਕੀ ਹੋਇਆ, ਜੋ ਮਹਾਂਪੁਰਸ਼ਾਂ ਦੇ ਸੇਵਾਦਾਰ ਹਨ ਵਕੀਲ ਸਾਹਿਬ, ਉਹ ਮਹਾਂਪੁਰਸ਼ਾਂ ਨੂੰ ਉੱਥੇ ਵੀਲ ਚੇਅਰ ਤੇ ਘੁਮਾ ਰਹੇ ਸੀਗੇ। ਆਪ ਜੀ ਨੂੰ ਆ ਵੀਡੀਓ ਦੇ ਵਿੱਚ ਇੱਕ ਫੋਟੋ ਦਿਖਾ ਰਹੇ ਹਾਂ, ਜਿੱਥੇ ਦਰਬਾਰ ਸਾਹਿਬ ਤੋਂ ਅੱਗੇ ਆਪਾਂ ਗੇਟ 'ਚ ਐਂਟਰੀ ਕਰਦੇ ਹਾਂ, ਬਿਲਕੁਲ ਆਪਣਾ ਗੁਰਦੁਆਰੇ ਦਾ ਜਿਹੜਾ ਆਪਣਾ ਨਾਮ ਹੈ ਦੁਫੇੜਾ ਸਾਹਿਬ, ਜਿਹੜਾ ਇਹ ਗੇਟ ਹੈ ਦੁਫੇੜਾ ਸਾਹਿਬ ਦਾ ਹੈ। ਪਹਿਲਾਂ ਮਹਾਂਪੁਰਸ਼ ਦਰਬਾਰ ਸਾਹਿਬ ਦੇ ਅੱਗੇ ਰੁਕ ਗਏ, ਫਿਰ ਗੇਟ ਦੇ ਸੈਂਟਰ ਵਿੱਚ ਬੈਠੇ ਬੈਠੇ ਹੀ ਦੇਖ ਰਹੇ ਸਨ ਅਤੇ ਵਕੀਲ ਨੂੰ, ਬਾਬਾ ਜੀ ਦੇ ਜੋ ਸੇਵਾਦਾਰ ਸੀ, ਉਹਨੂੰ ਬਚਨ ਕੀਤੇ ਕਿ ਭਾਈ ਹੁਣ ਅਸੀਂ ਚਲੇ ਜਾਣਾ, ਹੁਣ ਸਾਡੇ ਕੋਲ ਸਮਾਂ ਜ਼ਿਆਦਾ ਨਹੀਂ ਹੈਗਾ। ਇਹੀ ਬਚਨ ਮਹਾਂਪੁਰਸ਼ਾਂ ਨੇ ਆਪਣੀ ਗੜਵਈ ਨੂੰ ਪਹਿਲਾਂ ਦੱਸ ਦਿੱਤੇ ਸਨ ਕਿ ਸਾਨੇ ਇਸ ਸਾਲ ਭਾਈ ਚਲੇ ਜਾਣਾ ਹੈ, ਜਿੰਨਾ ਲਾਹਾ ਗੁਰਬਾਣੀ ਦਾ ਲੈਣਾ ਹੈ ਆਪ ਜੀ ਹੁਣ ਲੈ ਸਕਦੇ ਹੋ, ਬਾਅਦ ਵਿੱਚ ਨਾ ਕਹਿਓ ਕਿ ਮਹਾਂਪੁਰਸ਼ਾਂ ਨੇ ਸਾਨੂੰ ਦੱਸਿਆ ਨਹੀਂ। ਜਿੱਥੇ ਮਹਾਂਪੁਰਸ਼ਾਂ ਦਾ ਸੰਸਕਾਰ ਕੀਤਾ ਗਿਆ ਨਾ, ਉਹ ਜਗ੍ਹਾ ਮਹਾਂਪੁਰਸ਼ਾਂ ਨੇ ਆਪਣੇ ਜਿਉਂਦੇ ਜੀ ਤਿਆਰ ਕਰ ਲਈ ਸੀ। ਇੱਕ ਵਾਰ ਉੱਥੇ ਮਹਾਂਪੁਰਸ਼ ਆਪ ਜਾ ਕੇ ਲੇਟ ਗਏ। ਸੇਵਾਦਾਰ ਨੇ ਪੁੱਛਿਆ, ਮਹਾਂਪੁਰਸ਼ੋ ਇਹ ਕੀ ਹੈ? ਮਹਾਂਪੁਰਸ਼ ਕਹਿੰਦੇ, ਮੈਂ ਕਿਵੇਂ ਲੱਗ ਰਿਹਾ ਪਿਆ? ਕਹਿੰਦੇ, ਤੁਸੀਂ ਮੈਨੂੰ ਇੱਥੇ ਹੀ ਅਗਨ ਭੇਟ ਕਰਨੀ ਹੈ।
ਉੱਥੇ ਹੀ ਉਸ ਜਗ੍ਹਾ ਤੇ ਹੀ ਫਿਰ ਮਹਾਂਪੁਰਸ਼ਾਂ ਦਾ ਸੰਸਕਾਰ ਹੋਇਆ ਸੀ। ਦੂਸਰੇ ਜੋ ਭਵਿੱਖਤ ਵਚਨ ਸਨ, ਉਹ ਮਹਾਂਪੁਰਸ਼ਾਂ ਨੇ ਕੀਤੇ ਸੀਗੇ 2015 ਦੇ ਵਿੱਚ, ਜਦੋਂ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ ਸੱਚਖੰਡ ਪਿਆਨਾ ਕਰ ਗਏ ਨਾ, ਸੰਗਤਾਂ ਦੇ ਵਿੱਚ ਬੜਾ ਰੋਸ ਸੀ, ਬੜਾ ਵੈਰਾਗ ਸੀ, ਕਿਉਂਕਿ ਜਿਸ ਤਨ ਲਾਗੈ ਸੋਈ ਜਾਣੈ, ਕੌਣ ਜਾਣੈ ਪੀਰ ਪਰਾਈ। ਜਿਨ੍ਹਾਂ ਦਾ ਅਥਾਹ ਪਿਆਰ ਹੁੰਦਾ ਹੈ ਮਹਾਂਪੁਰਸ਼ਾਂ ਦੇ ਨਾਲ, ਪੂਰਬਲੇ ਕਰਮਾਂ ਦਾ, ਇਸ ਜਨਮਾਂ ਦਾ, ਉਹਨਾਂ ਨੂੰ ਪਤਾ ਹੁੰਦਾ ਵੀ ਪਰਮਾਤਮਾ ਦੀ ਕਿਰਪਾ ਨਾਲ ਜੋ ਸਾਨੂੰ ਇਹ ਸੰਗਤ ਮਹਾਂਪੁਰਸ਼ਾਂ ਦੀ ਮਿਲੀ ਹੈ ਨਾ, ਇਹਦਾ ਕਿੰਨਾ ਕੁ ਲਾਭ ਹੈ। ਜਿਨ੍ਹਾਂ ਨੇ ਪਿਆਰ ਹਾਸਲ ਕੀਤਾ ਹੁੰਦਾ, ਜਦੋਂ ਉਹਨਾਂ ਦਾ ਪਿਆਰਾ ਉਹਨਾਂ ਤੋਂ ਵਿਛੜ ਜਾਂਦਾ, ਉਹ ਫਿਰ ਵਿਛੋੜਾ ਨਹੀਂ ਝੱਲ ਸਕਦੇ। ਸੰਗਤਾਂ ਦੇ ਮਨ ਬੜੇ ਉਦਾਸ ਸੀ ਵੀ ਮਹਾਂਪੁਰਸ਼ ਚਲੇ ਗਏ। ਤਾਂ ਸੰਤ ਬਾਬਾ ਰਾਮ ਸਿੰਘ ਗੰਢੂ ਵਾਲੇ ਮਹਾਂਪੁਰਸ਼ਾਂ ਨੇ ਫਿਰ ਬਚਨ ਕੀਤੇ ਸਨ ਕਿ ਜਿਹੜੇ ਕਹਿੰਦੇ ਨੇ ਨਾ ਮਹਾਂਪੁਰਸ਼ ਚਲੇ ਗਏ, ਉਹ ਗਏ ਨਹੀਂ ਭਾਈ, ਉਹ ਇੱਥੇ ਹੀ ਨੇ।
ਮੇਰੇ ਮੂੰਹ ਤੇ ਵੀ ਸੁਣਿਆ, ਮੈਂ ਤਾਂ ਕਹਿੰਦਾ ਉੱਥੇ ਵੀ ਮਹਾਰਾਜ ਦੇ ਚਰਨਾਂ 'ਚ ਮੇਰੇ ਗੁਰਦੇਵ ਕੋਲ ਹਾਜ਼ਰੀਆਂ ਲਵਾਓ। ਮੈਂ ਸੰਤ ਹੰਸਾਲੀ ਵਾਲਿਆਂ ਨੂੰ ਅਜੇ ਵੀ ਆਪਣੇ ਘਰ ਜਿਉਂਦੇ ਹੀ ਸਮਝਦਾ, ਜਿਉਂਦੇ ਹੀ। ਇਹ ਮਿੱਠੂ ਥੋੜ੍ਹਾ ਹੋਇਆ, ਉਹ ਜਲਵਾ ਦਿਖਾਉਣਗੇ ਹਾਲੇ ਤੱਕ ਗਾਹਾਂ ਗਾਹਾਂ ਮਹਾਂਪੁਰਸ਼ਾਂ
ਹਾਲੇ ਤਾਂ ਉਹ ਜਲਵਾ ਦਿਖਾਉਣਗੇ। ਉਹ ਕਹਿੰਦੇ ਮੈਂ ਤਾਂ ਉਹਨਾਂ ਨੂੰ ਜਿਉਂਦਾ ਹੀ ਸਮਝਦਾ। ਪੂਰਨ ਤੌਰ ਤੇ ਸੰਤ ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਮਹਾਂਪੁਰਸ਼ਾਂ ਦੇ ਇਹ ਬਚਨ ਸੀਗੇ ਵੀ ਉਹ ਕਿਤੇ ਨਹੀਂ ਗਏ, ਮੰਨਣ ਵਾਲੇ ਮੰਨ ਰਹੇ ਨੇ, ਜਿਹੜੇ ਨਹੀਂ ਮੰਨਦੇ ਨਾ ਸੀ, ਕਿਉਂਕਿ ਜੇ ਕੋਈ ਨਹੀਂ ਮੰਨਦਾ ਮਹਾਂਪੁਰਸ਼ ਜਾਂ ਪ੍ਰਮਾਤਮਾ ਨਾਰਾਜ਼ ਥੋੜ੍ਹੀ ਹੁੰਦਾ। ਜੋ ਸ਼ਰਧਾ ਭਾਵਨਾ ਨਾਲ ਭਾਈ ਜੀ ਦੀ ਬਣਦੀ ਆ ਸੰਤਾਂ ਤੇ, ਗੁਰੂ ਗ੍ਰੰਥ ਸਾਹਿਬ ਤੇ, ਉਹ ਮੰਨ ਲੈਂਦਾ। ਜੇ ਕੋਈ ਨਹੀਂ ਮੰਨਦਾ ਤਾਂ ਸੰਤ ਕਦੇ ਵੀ ਨਿਰਾਸ਼ ਨਹੀਂ ਹੁੰਦੇ। ਇਹ ਵਚਨ ਮਹਾਂਪੁਰਸ਼ਾਂ ਨੇ ਕੀਤੇ ਸਨ। ਇੱਕ ਵਚਨ ਹੋਰ ਕੀਤੇ ਸਨ ਕਿ 2024 ਦੇ ਵਿੱਚ ਜਦੋਂ ਮੈਂ ਚਲੇ ਜਾਣਾ ਨਾ, ਮੈਂ ਚਲੇ ਜਾਣਾ, ਉਹਨਾਂ ਨੇ ਵਾਪਸ ਆ ਜਾਣਾ। 2024 ਦੇ ਵਿੱਚ ਸੰਤ ਬਾਬਾ ਰਾਮ ਸਿੰਘ ਗੰਢੂ ਵਾਲੇ ਮਹਾਂਪੁਰਸ਼ ਸੱਚਖੰਡ ਪਿਆਨਾ ਕਰ ਗਏ, ਤਾਂ ਉਹ ਇਹ ਵਚਨ ਕਰਕੇ ਗਏ ਸੀਗੇ, ਭਾਈ ਜਦੋਂ ਮੈਂ ਜਾਣਾ ਉਹਨਾਂ ਨੇ ਆ ਜਾਣਾ। ਹੁਣ ਇਹ ਤਾਂ ਕੋਈ ਜਿਨ੍ਹਾਂ ਦੀਆਂ ਦਿਵ ਦ੍ਰਿਸ਼ਟੀਆਂ ਖੁੱਲ੍ਹੀਆਂ ਨੇ, ਕੋਈ ਬੰਦਗੀ ਵਾਲੀਆਂ ਰੂਹਾਂ ਨੇ, ਉਹੀ ਦੱਸ ਸਕਦੀਆਂ ਹਨ ਕਿ ਮਹਾਂਪੁਰਸ਼ ਕਿਸ ਰੂਪ 'ਚ ਹਨ, ਕਿੱਥੇ ਹਨ। ਸੋ ਸਮਾਂ ਆਉਣ ਤੇ ਸਤਿਗੁਰੂ ਬਖਸ਼ਿਸ਼ ਕਰਨ, ਇਹ ਚੀਜ਼ ਵੀ ਪ੍ਰਗਟ ਹੋ ਜਾਵੇਗੀ।
ਇੱਕ ਵਚਨ ਮਹਾਂਪੁਰਸ਼ਾਂ ਨੇ ਕੀਤੇ ਸਨ ਕਿ ਭਾਈ 2024 ਤੱਕ ਦਾ ਸਮਾਂ ਤਾਂ ਅਸੀਂ ਅਕਾਲ ਪੁਰਖ ਅੱਗੇ ਅਰਦਾਸ ਬੇਨਤੀ ਕੀਤੀ, ਟਾਲ ਦਿੱਤਾ ਜੋ ਮਾੜਾ ਸੀ, ਪਰ ਜਿਹੜਾ 25 ਦਾ 2025 ਤੇ 2026 ਆਉਣਾ, ਇਹ ਸਮਾਂ ਮਹਾਂਪੁਰਸ਼ ਕਹਿੰਦੇ ਸੀ ਭਾਈ ਬਹੁਤ ਭਿਆਨਕ ਆ, ਬਹੁਤ ਜ਼ਿਆਦਾ ਡਗਮਗ ਡਗਮਗ ਹੋ ਜਾਣੀ ਆ, ਪਾਣੀ ਪਾਣੀ ਹੋ ਜਾਣਾ। ਇਹ ਮਹਾਂਪੁਰਸ਼ਾਂ ਦੇ ਬਚਨ ਸੀ। ਆਪਾਂ ਆ ਜੂਨ ਦਾ ਮਹੀਨਾ ਚੱਲ ਰਿਹਾ, ਤੁਸੀਂ ਦੇਖ ਹੀ ਰਹੇ ਹੋ ਮਾਨਸੂਨ ਦਾ ਕੀ ਹਾਲ ਹੈ, ਆਲੇ ਦੁਆਲੇ ਆਪਾਂ ਦੇਖ ਰਹੇ ਹਾਂ। ਤਾਂ ਜਦੋਂ ਮਹਾਂਪੁਰਸ਼ ਕੋਈ ਬਚਨ ਕਰਦੇ ਹਨ, ਉਹਨਾਂ ਦੀਆਂ ਦਿਵ ਦ੍ਰਿਸ਼ਟੀਆਂ ਖੁੱਲ੍ਹੀਆਂ ਹੁੰਦੀਆਂ ਹਨ ਤੇ ਪ੍ਰਮਾਤਮਾ ਦੇ ਨਾਲ ਇੱਕਮਿਕ ਹੋਏ ਹੁੰਦੇ ਹਨ। ਇਹ ਸੰਸਾਰ ਦੇ ਵਿੱਚ ਸੰਗਤ ਦਾ ਭਲਾ ਕਰਨ ਦੇ ਲਈ ਆਉਂਦੇ ਹਨ, ਸੰਸਾਰ ਦਾ ਭਲਾ ਕਰਨ ਦੇ ਲਈ ਆਉਂਦੇ ਹਨ। ਸੰਤ ਬਾਬਾ ਰਾਮ ਸਿੰਘ ਵਾਲੇ ਮਹਾਂਪੁਰਸ਼ਾਂ ਨੇ ਦੱਸਿਆ ਸੀਗਾ ਕਿ ਪਹਿਲਾਂ ਵੀ ਭਾਈ ਸਮਾਂ ਭਿਆਨਕ ਆਇਆ ਸੀ। ਉਸ ਸਮੇਂ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਹੰਸਾਲੀ ਸਾਹਿਬ ਜਿੱਥੇ ਮਹਾਂਪੁਰਸ਼ ਸੰਗਤਾਂ ਦੇ ਦਰਸ਼ਨ ਕਰਦੇ ਸਨ, ਜੋ ਮਹਾਂਪੁਰਸ਼ਾਂ ਦਾ ਸਥਾਨ ਹੈ ਨਾ, ਉਸ ਸਮੇਂ ਜਦੋਂ ਸੁਨਾਮੀ ਆਉਣੀ ਸੀ, ਮਹਾਂਪੁਰਸ਼ ਕਈ ਦਿਨ ਕਮਰੇ ਚੋਂ ਬਾਹਰ ਨਹੀਂ ਆਏ। ਉਹ ਬੈਠੇ ਪਰਮਾਤਮਾ ਦੇ ਨਾਲ ਸੁਰਤ ਜੋੜ ਕੇ ਅਰਦਾਸਾਂ ਬੇਨਤੀਆਂ ਕਰ ਰਹੇ ਸਨ ਕਿ ਸਤਿਗੁਰੂ ਇਹ ਸਮਾਂ ਟਾਲ ਦਿਓ, ਕਿਉਂਕਿ ਤਬਾਹੀ ਬਹੁਤ ਜ਼ਿਆਦਾ ਹੋ ਜਾਣੀ ਸੀ। ਉਸ ਸਮੇਂ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਉਹ ਸਮਾਂ ਟਾਲ ਦਿੱਤਾ ਸੀ। ਤਾਂ ਮਹਾਂਪੁਰਸ਼ ਕਹਿੰਦੇ ਸਨ ਕਿ ਭਾਈ ਇਸ ਸਮੇਂ ਤੋਂ ਬਚਣਾ ਕਿਵੇਂ ਆ ਤੇ ਬਚੇਗਾ ਕੌਣ? ਮਹਾਂਪੁਰਸ਼ ਕਹਿੰਦੇ ਸੀ ਭਿਆਨਕ ਬਿਮਾਰੀਆਂ ਫੈਲ ਜਾਣੀਆਂ ਨੇ, ਡਾਕਟਰਾਂ ਨੂੰ ਇਹ ਨਹੀਂ ਪਤਾ ਲੱਗਣਾ ਵੀ ਬਿਮਾਰੀ ਕਿਹੜੀ ਆ। ਉਹ ਕਹਿੰਦੇ ਭਾਈ ਜਿਹੜਾ ਪਰਮਾਤਮਾ ਦਾ ਨਾਮ ਲਏਗਾ, ਸੇਵਾ ਸਿਮਰਨ ਦੇ ਨਾਲ ਜੁੜ ਜਾਏਗਾ, ਚਾਹੇ ਗੁਰਮੰਤਰ ਕਰ ਲਵੇ, ਚਾਹੇ ਮੂਲ ਮੰਤਰ ਕਰ ਲਵੇ, ਚਾਹੇ ਕੋਈ ਸ਼ਬਦ ਦਾ ਜਾਪ ਕਰ ਲਵੇ, ਜਿਹੜਾ ਗੁਰਬਾਣੀ ਦੇ ਨਾਲ ਜੁੜੇਗਾ ਉਹ ਬਚੇਗਾ। ਬਾਕੀ ਸਮਾਂ ਇਹੋ ਜਿਹਾ ਆਏਗਾ ਭਾਈ ਕੋਈ ਨਹੀਂ ਰਹੇਗਾ। ਕਿਉਂਕਿ ਆਪਾਂ ਕਰੋਨਾ ਦੇ ਵਿੱਚ ਵੀ ਦੇਖਿਆ ਸਮਾਂ ਕਿਹੋ ਜਿਹਾ ਸੀ, ਆਪਣਿਆਂ ਨੇ ਹੀ ਆਪਣਿਆਂ ਦਾ ਸੰਸਕਾਰ ਨਹੀਂ ਕੀਤਾ। ਕਿਉਂ? ਡਰਦੇ ਸੀ ਕਿਤੇ ਸਾਨੂੰ ਵੀ ਕਰੋਨਾ ਨਾ ਹੋ ਜਾਵੇ, ਉਸ ਤੋਂ ਭਿਆਨਕ ਸਮਾਂ ਕੀ ਹੋਣਾ। ਸੋ ਮਹਾਂਪੁਰਸ਼ਾਂ ਨੇ ਹੀ ਬਚਨ ਕੀਤੇ ਸਨ ਕਿ ਜੇ ਮੇਰੇ ਨਾਲ ਪਿਆਰ ਹੋਇਆ ਨਾ, ਮੈਂ ਤਾਂ ਚਲੇ ਜਾਣਾ। ਮਹਾਂਪੁਰਸ਼ ਕਹਿੰਦੇ ਸੀ 2024 ਚ ਮੈਨੂੰ ਆਵਾਜ਼ ਮਾਰ ਦਿਓ।
11 ਤੇ ਲਾਉਣੇ ਵਾਲਾ 10 ਚੱਲਦਾ, ਅੱਠਵਾਂ ਮਹੀਨਾ ਹੋ ਗਿਆ। ਇਹ 11 ਤੋਂ ਲੈ ਕੇ 18 ਤੱਕ ਸਾਰੇ ਕਾਰਜ ਹੋਏ ਨੇ। ਤੇ ਉਦੋਂ 24-25 ਦੇ ਵਿੱਚ ਤਾਂ ਡਗਮਗ ਤੇ ਜੇ ਮੈਂ ਕਿਤੇ ਹੋਇਆ ਮੈਨੂੰ ਜਗਾ ਕੇ ਹਾਕ ਬਾਬੇ ਬਾਬੇ ਉਹ ਆਇਓ ਤਾਂ ਮੈਂ ਕਿਹਾ ਲੰਘ ਜਾਣਾ, ਮੈਂ ਨਹੀਂ ਕਿਉਂ ਨਹੀਂ। ਸਮਾਂ ਹੁੰਦਾ, ਸਮਾਂ ਹੁੰਦਾ ਕੋਈ ਇਹ ਗੱਲ ਹੈ।
ਕਹਿੰਦੇ ਸੀ ਮੈਨੂੰ ਆਵਾਜ਼ ਮਾਰ ਦਿਓ। ਆਵਾਜ਼ ਮਾਰਨ ਦਾ ਮਕਸਦ ਇਹ ਸੀ ਵੀ ਬਾਣੀ ਪੜ੍ਹਨੀ ਹੈ, ਅਰਦਾਸ ਕਰਿਓ, ਮੈਂ ਵੀ ਤੁਹਾਡੇ ਨਾਲ ਅਰਦਾਸ ਕਰਾਂਗਾ, ਤੁਹਾਡਾ ਮਾੜਾ ਸਮਾਂ ਜਿਹੜਾ ਉਹ ਟਲ ਜਾਵੇਗਾ। ਸੋ ਸੰਗਤ ਜੀ, ਮਹਾਂਪੁਰਸ਼ਾਂ ਦੇ ਭਵਿੱਖਤ ਬਚਨ ਸਨ ਜੋ ਆਪ ਜੀ ਦੇ ਨਾਲ ਸਾਂਝੇ ਕੀਤੇ ਨੇ। ਚੰਗੀ ਲੱਗੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਕਿਉਂਕਿ ਮਕਸਦ ਇੱਕੋ ਹੀ ਹੈ, ਗੁਰਬਾਣੀ ਦੇ ਨਾਲ ਜੁੜਨਾ ਤੇ ਜੋੜਨਾ। ਬਾਕੀ ਸੰਗਤ ਜੀ, ਜਿੰਨੀ ਛੇਤੀ ਸਮਝ ਜਾਓਗੇ ਆਪਣਾ ਵੀ ਭਲਾ ਕਰ ਲਓਗੇ ਤੇ ਪਰਿਵਾਰ ਦਾ ਵੀ। ਨਹੀਂ ਸਮਾਂ ਤਾਂ ਲੰਘਦਾ ਜਾ ਰਿਹਾ ਹੈ, ਫਿਰ ਚੱਕ ਕੇ ਕੁਛ ਨਹੀਂ ਕਰਨਾ, ਅਗਨ ਭੇਟ ਹੀ ਕਰਨੀ ਹੈ ਸਰੀਰ ਨੂੰ। ਸੋ ਹਜੇ ਵੀ ਸਮਾਂ ਹੈ ਸੰਗਤ ਜੀ, ਗੁਰਬਾਣੀ ਨਾਲ ਜੁੜੋ, ਅਰਦਾਸਾਂ ਬੇਨਤੀਆਂ ਕਰੋ, ਸਰਬੱਤ ਦਾ ਭਲਾ ਵੀ ਮੰਗੋ, ਆਪਣੇ ਲਈ ਵੀ ਪਾਠ ਕਰੋ। ਇੱਕ ਪਾਠ ਕੋਈ ਨਾ ਕੋਈ ਜਪਜੀ ਸਾਹਿਬ, ਚੌਪਈ ਸਾਹਿਬ, ਮੂਲ ਮੰਤਰ, ਗੁਰ ਮੰਤਰ, ਕੋਈ ਸ਼ਬਦ ਦਾ ਜਾਪ ਸੰਸਾਰ ਦੇ ਭਲੇ ਵਾਸਤੇ ਵੀ ਕਰੋ ਕਿ ਸਤਿਗੁਰੂ ਸਭ ਦਾ ਭਲਾ ਕਰੀ। ਮਹਾਰਾਜ ਨੇ ਗੁਰਬਾਣੀ ਦੇ ਵਿੱਚ ਕਿਹਾ ਨਾ ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਮਹਾਰਾਜ ਕਹਿੰਦੇ ਕਿਸੇ ਦਾ ਵੀ ਮਾੜਾ ਨਾ ਮਨ 'ਚ ਰੱਖੀ, ਤੇਰਾ ਕਦੇ ਵੀ ਆਪਣਾ ਮਾੜਾ ਨਹੀਂ ਹੁੰਦਾ। ਸੋ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਗੁਰਬਾਣੀ ਦੇ ਨਾਲ ਜੁੜਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।